ਬਾਬਾ ਸ਼ੇਖ ਫਰੀਦ ਜੀ।
ਚੰਗਿਆਈਆਂ ਬੁਰਿਆਈਆਂ ਸਭ ਰੱਬ ਦੇ ਹੱਥ, ਨਿਮਰਤਾ ਵਾਲਿਆਂ ਨੂੰ ਦੁੱਖ ਨਹੀਂ ਲੱਗਦਾ, ਸਭ ਕੁਝ ਰੱਬ ਦੇ ਹੱਥ ਵਿੱਚ ਹੈ। ਬਾਬਾ ਫਰੀਦ, ਬੁਰੇ ਨਾਲ ਵੀ ਭਲਾ ਕਰ, ਤੈਨੂੰ ਕੋਈ ਦੁੱਖ ਨਹੀਂ ਹੋਏਗਾ। ਗੋਰਖਨਾਥ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਤੂੰ ਆਪ ਰੱਬ ਦੀ ਜੋਤ ਹੈ, ਆਪਣੀ ਅਸਲੀਅਤ ਨੂੰ ਪਛਾਣ। ਬਾਬਾ ਫਰੀਦ ਜੀ, ਸਖਤ ਤਜਰਬੇ ਵਾਲੀ ਜ਼ਿੰਦਗੀ ਚੁੱਪ ਕਰਕੇ ਸਹਿ ਲੈਣ ਵਾਲਿਆਂ ਨੂੰ ਹੀ ਅਸਲੀ ਰਸ ਮਿਲਦਾ ਹੈ। ਨਾਮਦੇਵ ਜੀ, ਰੱਬ ਤੋਂ ਬਿਨਾਂ ਹੋਰ ਕੁਝ ਵੀ ਸਦਾ ਲਈ ਨਹੀਂ, ਮਾਇਆ ਛੱਡ ਕੇ ਰੱਬ ਵਿੱਚ ਜੋੜ। ਬਾਬਾ ਗੋਰਾਨਾਥ ਜੀ, ਅਸਲ ਜੋਗੀ ਉਹ ਹੈ ਜੋ ਚੁੱਪ ਵਿੱਚ ਰੱਬੀ ਰਾਹ ਤੱਕਦਾ ਹੈ। ਸਾਈਂ ਬੀਜਨ ਸ਼ਾਹ, ਜਿਹੜਾ ਮੁੱਕ ਜਾਵੇ ਉਹ ਪਛਤਾਵੇ ਦਿਨ ਰਾਤ। ਸੋਚ ਸਮਝ ਕੇ ਗੱਲ ਕਰ, ਕਿਉਂਕਿ ਬੋਲ ਕਦੇ ਵਾਪਸ ਨਹੀਂ ਆਉਂਦੇ। ਬਾਬਾ ਫਰੀਦ ਜੀ, ਜੇ ਤੂੰ ਹੰਕਾਰ ਛੱਡ ਦਿੰਦਾ ਤਾਂ ਦੁਨੀਆ ਤੈਨੂੰ ਸਿਰ ਉੱਤੇ ਰੱਖਦੀ ਹੈ।